ਜਾਂਦਾ ਵੇ ਮੇਰਾ ਸੋਹਣਾ ਵੀਰਾ।
ਜੀ, ਬੇਟਾ ਕਦੋਂ ਬਾਹਰ ਭੇਜਿਆ ਸੀਗਾ ਔਰ ਕਿਵੇਂ ਮੌਤ ਹੋਈ ਉਹਦੀ?
ਬੇਟਾ ਜੀ, ਇਦੋਂ ਮਾਰਚ ਦੇ ਵਿੱਚ 6 ਸਾਲ ਹੋਣੇ ਆ ਮੇਰੇ ਕੋਲੋਂ ਗਏ ਨੂੰ ਜੀ। ਪੜ੍ਹਾਈ ਵਾਸਤੇ ਨੂੰਹ ਤੇ ਖਰਚਾ ਕਰਕੇ ਭੇਜੇ ਸੀ, ਨਾਲ ਮੁੰਡਾ ਮਗਰ ਚਲਿਆ ਗਿਆ ਸੀ। 6 ਸਾਲ ਮਾਰਚ 'ਚ ਹੋਣੇ ਸੀ ਮੁੰਡਾ ਗਏ ਨੂੰ।
ਵਹੁਟੀ ਪਹਿਲਾਂ ਗਈ ਸੀ।
ਵਹੁਟੀ ਪਹਿਲਾਂ ਗਈ ਸੀ। ਕੁਦਰਤ ਵੱਲੋਂ ਪੜ੍ਹਾਈ ਵੀ ਲੇਟ ਹੋ ਗਈ, ਵਰਕ ਪਰਮਿਟ ਵੀ ਹੁਣ ਇਸ ਟਾਈਮ ਤੇ ਉਹਦਾ ਖਤਮ ਹੋ ਚੁੱਕਾ ਸੀ। ਅਜੇ ਲਾਏ ਨੂੰ ਸਾਲ ਹੋ ਗਿਆ ਸੀ, ਉਹਦਾ ਵਰਕ ਪਰਮਿਟ ਵੀ ਨਹੀਂ ਸੀ ਅਜੇ ਆਇਆ। ਕੰਮ ਕਾਰ ਆਪਦਾ ਕਰਦਾ ਸੀ, ਪਰ ਇਸ ਟਾਈਮ ਤੇ ਚਾਣਚੱਕ ਉਹਦੇ ਨਾਲ ਬੁਖਾਰ ਜ਼ੁਕਾਮ ਹੋਣ ਦੇ ਕਾਰਨ ਪਤਾ ਨਹੀਂ ਸਾਨੂੰ ਕੀ ਬਣਿਆ ਹੈ। ਡਾਕਟਰ ਦੇ ਹਸਪਤਾਲ ਦਾਖਲ ਕਰਵਾਇਆ ਹੈ, ਟ੍ਰੀਟਮੈਂਟ ਚੱਲੇ ਆ, ਪਰ ਉਹਨੂੰ ਆਰਾਮ ਨਹੀਂ ਆਇਆ। ਸਾਨੂੰ ਪਤਾ ਨਹੀਂ ਕੀ ਬਣ ਗਿਆ, ਅਸੀਂ ਲੁੱਟੇ ਪੱਟੇ ਗਏ ਆ।
ਬੜੇ ਚਾਵਾਂ ਨਾਲ ਭੇਜਿਆ ਸੀ।
ਬੜੇ ਚਾਵਾਂ ਦੇ ਨਾਲ ਸੱਧਰਾਂ ਨਾਲ ਮੈਂ ਡੱਬੇ ਵੰਡ ਵੰਡ ਖੁਸ਼ੀਆਂ ਦੇ ਨਾਲ ਘਰੋਂ ਤੋਰਿਆ ਸੀ। ਅੱਜ ਮੇਰਾ ਪਤਾ ਨਹੀਂ ਕਿਵੇਂ ਡੱਬਿਆਂ 'ਚ ਬੰਦ ਹੋ ਗਏ ਹੁਣ। ਮੈਂ ਲੁੱਟੀ ਗਈ ਮੁਲਖਾ, ਮੈਂ ਮਾਰੀ ਗਈ ਮੁਲਖਾ, ਮੇਰਾ ਕੁਛ ਨਹੀਂ ਰਿਹਾ ਦਾ, ਮੇਰੇ ਪੱਲੇ ਡੱਕਾ ਨਹੀਂ ਰਿਹਾ। ਮੈਂ ਮਰ ਗਈ ਲੋਕੋ, ਮੈਂ ਮਰ ਗਈ।
ਬੋਡੀ ਲਿਆਉਣ ਵਾਸਤੇ ਕਹਿ ਰਹੇ, ਗੱਲ ਕਰ ਰਹੇ ਹੋ, ਕੀ ਲੱਗਦਾ ਵੀ ਬੋਡੀ ਇੱਧਰ ਮੰਗਵਾ ਸਕੋਗੇ ਤੁਸੀਂ? ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਇਹੋ ਕਰਦੇ ਹਾਂ, ਸਾਡੀ ਹੈਲਪ ਕਰੋ, ਅਸੀਂ ਆਪਦੇ ਪੁੱਤ ਦੀ ਬੋਡੀ ਲਿਆ ਸਕੀਏ, ਜੋ ਕਿ ਅਸੀਂ ਉਹਦੀ ਬਿੱਲ ਤਾਰ ਸਕੀਏ ਹਸਪਤਾਲ ਦਾ। ਬਿੱਲ ਬਹੁਤ ਵੱਡੇ ਬਣੇ ਪਏ ਆ ਤੇ ਸਾਡੇ ਕੋਲੇ ਸਾਡੇ ਪੁੱਤ ਦੀ ਅਸੀਂ ਸੂਰਤ ਵੇਖ ਸਕੀਏ, ਲਿਆ ਕੇ ਆਪਦੇ ਹੱਥੀਂ ਸੰਸਕਾਰ ਕਰ ਸਕੀਏ। ਸਾਨੂੰ ਅੱਜ ਤੋਂ 6 ਸਾਲ ਪਹਿਲਾਂ ਦਾ ਮਾਂ ਦੇ ਸੀਨੇ ਨਾਲ ਵਿਛੜਿਆ ਪੁੱਤ, ਮਾਂ ਦੀਆਂ ਆਂਦਰਾਂ 'ਚ ਠਾਠਾਂ ਮਾਰ ਮਾਰ ਰੋਂਦੀਆਂ ਐ। ਮਾਂ ਕੁਛ ਕਹਿ ਨਹੀਂ ਸਕਦੀ ਇਹਦੀ ਉਤੋਂ। ਮਾਂ ਆਪਦੀ ਪੁੱਤ ਨੂੰ ਆਹਨੀ ਮੈਂ ਸੀਨੇ ਨਾਲ ਲਾ ਲਾ ਮੁੱਕੇ ਦੂੰ। ਆਏ ਰੱਬਾ।
ਗੱਲ ਕਦੋਂ ਹੋਈ ਸੀ ਅਖੀਰੀ ਵਾਰ?
ਆਏ ਰੱਬਾ।
ਗੱਲ ਕਰ ਲੈ ਤੂੰ ਗੱਲ।
ਕਦੋਂ ਗੱਲ ਹੋਈ ਸੀ ਮੁੰਡੇ ਨਾਲ ਅਖੀਰੀ ਵਾਰੀ?
ਮੇਰੇ ਨਾਲ ਮੰਗਲਵਾਰ ਸੁਬਾਹ ਗੱਲ ਹੋਈ ਸੀ। ਮੇਰਾ ਪੁੱਤ ਵਧੀਆ ਗੱਲਾਂ ਕਰਦਾ ਸੀ। ਉਹਨੂੰ ਇੱਕ ਥੋੜਾ ਜਿਹਾ ਬੁਖਾਰ ਤੇ ਗਲਾ ਖਰਾਬ ਹੋਇਆ ਸੀ। ਬਸ ਉਸੇ ਦੇ ਖਰਾਬ ਹੋਣ ਕਾਰਨ ਉਹਨੂੰ ਸਾਨੂੰ ਐਂ ਲੱਗਿਆ ਜਿਵੇਂ ਉਹਨੂੰ ਕਮਜ਼ੋਰੀ ਹੋਈ ਹੁੰਦੀ ਆ। ਹਸਪਤਾਲ ਲੈ ਕੇ ਗਏ। ਹਸਪਤਾਲ ਵਾਲਿਆਂ ਨੇ ਪਤਾ ਨਹੀਂ ਕੀ ਟ੍ਰੀਟਮੈਂਟ ਕੀਤਾ, ਉਹਦੀ ਲੱਤ ਬਹੁਤ ਜ਼ਿਆਦਾ ਸੁੱਜ ਗਈ। ਉਹਦੇ ਸਾਰੇ ਲੱਤਾਂ ਦੇ ਵਿੱਚ ਪਿੰਡੇ ਦੇ ਖੂਨ ਖੜ ਗਿਆ, ਕਹਿੰਦੇ ਗੰਢਾਂ ਵੱਜ ਗਈਆਂ। ਉਹਨਾਂ ਨੇ ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਕੀਤਾ, ਕਹਿੰਦੇ ਅਸੀਂ ਸਰਜਰੀ ਕਰਦੇ ਹਾਂ, ਸਰਜਰੀ ਨਾਲ ਇਹਦੀ ਲੱਤ ਦਾ ਖੂਨ ਚੱਲ ਪਊ। ਉਹਨਾਂ ਨੇ ਸਾਰੇ ਸਰੀਰ ਦੀ ਸਰਜਰੀ ਕਰਤੀ, ਪਰ ਮੇਰਾ ਪੁੱਤ ਮੂੰਹ ਵਿੱਚ ਨਾਲੀਆਂ ਲਾਤੀਆਂ, ਹਰ ਇੱਕ ਚੀਜ਼ ਦੇ ਨਾਲੀਆਂ ਲੱਗ ਗਈਆਂ, ਪਰ ਮੇਰਾ ਪੁੱਤ ਬੋਲਿਆ ਨਹੀਂ, ਮੇਰਾ ਪੁੱਤ ਬੋਲਿਆ ਨਹੀਂ, ਮੇਰਾ ਪੁੱਤ ਉੱਥੇ ਹੀ ਖਤਮ ਹੋ ਗਿਆ।
ਮੇਰਾ ਨਾਂ ਹਰਜਿੰਦਰ ਸਿੰਘ ਜੀ।
ਹਰਜਿੰਦਰ ਜੀ, ਬੇਟਾ ਕਦੋਂ ਗਿਆ ਸੀ ਬਾਹਰ ਔਰ ਕਿੱਥੇ ਗਿਆ ਸੀ?
ਇਹ ਜੀ ਮੇਰਾ ਬੇਟਾ ਗਿਆ ਸੀਗਾ 2018 ਦੇ ਵਿੱਚ। ਪਹਿਲੋਂ ਉਹਦਾ ਵਿਆਹ ਕੀਤਾ, ਮਤਲਬ ਖਰਚਾ ਪਾਣੀ ਵਾਹਵਾ ਕੀਤਾ ਸੀ, 30-35 ਲੱਖ ਰੁਪਈਆ ਲਾਇਆ। ਉਦੋਂ ਅਸੀਂ ਕਿਹਾ ਚੱਲ ਰੋਜੀ ਰੋਟੀ ਕਮਾਊਗਾ ਪੂਰਾ, ਸਾਨੂੰ ਵੀ ਆਸਰਾ ਹੋਊਗਾ। ਅਤੇ ਖਰਚਾ ਹੋਣ ਕਰਕੇ ਅਸੀਂ ਮੁੜ ਕੇ ਚੱਲ ਤੰਗੀਆਂ ਤੁੰਗੀਆਂ ਤਾਂ ਬੰਦਾ ਕੱਟਦਾ ਹੀ ਆ। ਮੁੜ ਕੇ ਉੱਥੇ ਜਾ ਕੇ ਕੰਮ ਕੁੰਮ ਤੁਹਾਨੂੰ ਪਤਾ ਹੀ ਜਿਵੇਂ ਚੱਲਦੇ ਆ। ਹੌਲੀ ਹੌਲੀ ਮਾੜਾ ਜਿਹਾ ਹੁਣ ਉਹ ਸੈੱਟ ਹੋਣ ਲੱਗਾ ਸੀਗਾ, ਸੈੱਟ ਹੋਣ ਲੱਗਾ ਸੀ ਅਤੇ ਆਹ ਪ੍ਰੋਬਲਮ ਆ ਗਈ, ਹੁਣ ਢਿੱਲਾ ਹੋ ਗਿਆ ਇੱਕਦਮ ਹੀ। ਅਤੇ 2 ਦਿਨ ਉਹਦੇ ਇਲਾਜ ਚੱਲਿਆ, ਮੁੜ ਕੇ ਉਹਦੀ ਡੈਥ ਹੋ ਗਈ।
ਕਿੰਨੀ ਕੰਮ ਕੀ ਕਰਦਾ ਸੀਗਾ ਜੀ ਉੱਥੇ?
ਉੱਥੇ ਕੰਮ ਜੀ ਆਹ ਟਰਾਲੇ ਟਰੂਲੇ ਦਾ ਸੀਗਾ, ਪਹਿਲੋਂ ਚਲਾਉਂਦਾ ਸੀਗਾ ਉਹ ਕੰਪਨੀ ਵਾਲਿਆਂ ਦਾ, ਮੁੜ ਕੇ ਉਹਨੇ ਹੌਲੀ ਹੌਲੀ ਕਰਕੇ ਆਪਦਾ ਲੈ ਲਿਆ ਸੀਗਾ। ਅਤੇ ਇੱਕ ਉਹ ਵਾਸ਼ ਦਾ ਕੰਮ ਸੀਗਾ ਟਰੱਕਾਂ ਟਰੁੱਕਾਂ ਵਾਲਾ।
ਕਿਹੜੀ ਜਗ੍ਹਾ ਕਿਹੜੀ ਸੀਗਾ?
ਬਰੈਂਪਟਨ 'ਚ ਸੀਗਾ ਜੀ ਉਹ।
ਤੇ ਦਿੱਕਤ ਕੀ ਆਈ ਸੀ?
ਦਿੱਕਤ ਜੀ ਆ ਬਸ ਜਿਹੜਾ ਖਾਂਸੀ ਜ਼ੁਕਾਮ ਹੁੰਦਾ ਆਈ ਸੀ ਪਹਿਲੋਂ ਤਾਂ, ਅਤੇ ਮਾੜਾ ਜਿਹਾ ਉਹਨੂੰ ਚੱਕਰ ਜਿਹਾ ਆਇਆ, ਚੱਲ ਹੋਸਪਿਟਲ ਲੈ ਗਏ, ਉੱਥੇ ਉਹਨਾਂ ਨੂੰ ਰੱਖਿਆ ਪਰ ਨਹੀਂ ਬਚ ਸਕੇ।
ਉੱਥੇ ਕੋਈ ਹੈਲਥ ਕਾਰਡ ਸੀਗਾ? ਕਿੰਨਾ ਕੁ ਖਰਚਾ ਆਇਆ ਜੀ ਉੱਥੇ?
ਉੱਥੇ ਖਰਚਾ ਵਾਹਵਾ ਆ ਗਿਆ ਸੀ, ਮੈਨੂੰ ਤਾਂ ਪੂਰਾ ਨਹੀਂ ਜਾਣਕਾਰੀ ਨਹੀਂ ਕਿੰਨਾ ਕੁ ਆਇਆ। ਹੈਲਥ ਕਾਰਡ ਮੈਨੂੰ ਤਾਂ ਇਸ ਬਾਰੇ ਹੈ ਨਹੀਂ।
ਤੇ ਬਾਡੀ?
ਐਕਸਪਾਇਰ ਸੀ ਹੈਲਥ ਕਾਰਡ ਉਹਦਾ।
ਅੱਛਾ ਜੀ। ਤੇ ਬਾਡੀ ਵਗੈਰਾ?
ਬੋਡੀ ਵਗੈਰਾ ਹੁਣ ਅਸੀਂ ਕੋਸ਼ਿਸ਼ ਕਰਦੇ ਵੀ ਸਾਡੀ ਕੋਈ ਹੈਲਪ ਕੀਤੀ ਜਾਵੇ, ਇੱਥੇ ਮੰਗਵਾ ਸਕੀਏ।
ਸਰ, ਸਾਨੂੰ ਮਤਲਬ ਮੌਤ ਹੋਣ ਤੋਂ 3-4 ਕੁ ਦਿਨ ਪਹਿਲਾਂ ਲਗਭਗ ਵੀ ਜਦੋਂ ਗੱਲ ਹੋਈ ਸੀ, ਉਦੋਂ ਥੋੜ੍ਹਾ ਜਿਹਾ ਉਹਨਾਂ ਨੂੰ ਮਤਲਬ ਜ਼ੁਕਾਮ ਜ਼ੁਕੂਮ ਵਗੈਰਾ ਸੀਗਾ ਜੀ। ਅਤੇ ਜ਼ੁਕਾਮ ਵਗੈਰਾ ਤੋਂ ਅਤੇ ਮਤਲਬ ਜਿਵੇਂ ਆਪਾਂ ਘਰੇ ਕੋਈ ਚੀਜ਼ ਵਗੈਰਾ ਲੈ ਲੈਂਦੇ ਹਾਂ ਨੋਰਮਲ, ਅਤੇ ਲੈ ਲਈ ਵੀ ਨੋਰਮਲ ਜ਼ੁਕਾਮ ਆ। ਫਿਰ ਉਦੋਂ ਅਗਲੇ ਦਿਨ ਥੋੜ੍ਹਾ ਜਿਹਾ ਗਲਾ ਗੁਲਾ ਜ਼ਿਆਦਾ ਖਰਾਬ ਹੋ ਗਿਆ ਜੀ। ਅਤੇ ਗਲਾ ਖਰਾਬ ਹੋਣ ਤੋਂ ਬਾਅਦ ਮਤਲਬ ਕੁਛ ਖਾਧਾ ਨਹੀਂ ਜਾ ਰਿਹਾ ਸੀਗਾ। ਅਤੇ ਲਗਭਗ ਸ਼ਾਮ ਨੂੰ ਹੋਸਪਿਟਲ ਮਤਲਬ ਚਲੇ ਗਏ ਵੀ ਸਰੀਰ ਟੁੱਟਦਾ ਭੱਜਦਾ ਜਿਹਾ ਜਿਵੇਂ ਹੁੰਦਾ ਇੱਦਾਂ ਸੀਗਾ। ਮਤਲਬ ਹੋਸਪਿਟਲ ਚਲੇ ਗਏ, ਉਹਨਾਂ ਨੇ ਮਤਲਬ ਜੋ ਚੈੱਕਅਪ ਕੀਤਾ ਵੀ ਕਹਿੰਦੇ ਵੀ ਥੋੜ੍ਹਾ ਜਿਹੀ ਜਿਹੜੇ ਇਹਦਾ ਬਲੱਡ ਸਰਕੂਲੇਸ਼ਨ ਆ ਵੀ ਉਹ ਸਲੋਅ ਆ।
ਵੀ ਇਸ ਕਰਕੇ ਵੀ ਸਰੀਰ ਟੁੱਟਦਾ ਭੱਜਦਾ। ਫਿਰ ਉਹਨਾਂ ਨੇ ਮਤਲਬ ਉਹਦੀਆਂ ਲੱਤਾਂ ਦੇ ਮਤਲਬ ਬਲੱਡ ਸਰਕੂਲੇਸ਼ਨ ਸਹੀ ਕਰਨ ਦੇ ਮਸ਼ੀਨ ਵਗੈਰਾ ਜੋ ਲਾਈਆਂ, ਇੱਕ ਲੈਗ 'ਤੇ ਤਾਂ ਉਹਦੇ ਮਤਲਬ ਸਹੀ ਲੱਗ ਗਈ, ਇੱਕ 'ਤੇ ਮਤਲਬ ਸਹੀ ਸੂਈ ਉਹਨਾਂ ਤੋਂ ਨਹੀਂ ਲੱਗੀ, ਡਾਕਟਰ ਤੋਂ ਮਿਸਟੇਕ ਹੋਈ ਹੋਊਗੀ, ਤਾਂ ਉਹਦਾ ਮਤਲਬ ਸੁੱਜ ਬਹੁਤ ਜ਼ਿਆਦਾ ਗਈ, ਜਿਵੇਂ ਫਟਣ 'ਤੇ ਆ ਗਈ, ਮਤਲਬ ਇੱਦਾਂ ਹੋ ਗਿਆ ਸੀਗਾ। ਅਤੇ ਫਿਰ ਮਤਲਬ 2 ਦਿਨ ਮਤਲਬ ਸਹੀ ਰਹੇ ਉੱਦਾਂ, ਦੂਜੇ ਦਿਨ ਮਤਲਬ ਕਹਿੰਦੇ ਸੀ ਵੀ ਹੁਣ ਲੱਤ ਦੀ ਸਰਜਰੀ ਕਰਨੀ ਪਊਗੀ, ਵੀ ਜ਼ਿਆਦਾ ਹੋ ਗਈ, ਸਰਕੂਲੇਸ਼ਨ ਉਹਦਾ ਸਾਰਾ ਰੁਕ ਗਿਆ ਸੀ ਲੱਤ ਦਾ। ਫਿਰ ਉਹ ਸਰਜਰੀ ਕੀਤੀ, ਫਿਰ ਉਹ ਖੂਨ ਰੁਕਣ ਕਰਕੇ ਉਹਦੇ ਕਲਾਊਡ ਵਗੈਰਾ ਬਣ ਗਏ ਸੀਗੇ ਖੂਨ ਦੇ ਲੱਤ ਦੇ, ਉਹ ਫਿਰ ਕਲਾਊਡ ਅਗਾਂਹ ਨੂੰ ਜਾਣ ਲੱਗ ਗਏ। ਫਿਰ ਉਹਨਾਂ ਨੇ ਹਾਰਟ ਦੀ ਸਰਜਰੀ ਕੀਤੀ ਕਲਾਊਡ ਹੋਣ ਕਰਕੇ ਹੀ। ਬਸ ਫਿਰ ਜਦੋਂ ਹਾਰਟ ਦੀ ਸਰਜਰੀ ਕੀਤੀ, ਫਿਰ ਉਦੋਂ ਬਾਅਦ 'ਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਸ ਤੋਂ ਬਾਅਦ ਨਹੀਂ ਕੋਈ ਬੋਲੇ।
ਕਿੰਨੀ ਦੇਰ ਹੋ ਗਈ ਗਏ ਨੂੰ ਇਹਨੂੰ ਕੈਨੇਡਾ ਗਏ ਸੀ?
18 'ਚ ਗਏ ਸੀਗੇ, ਤਕਰੀਬਨ 6 ਕੁ ਸਾਲ ਹੋ ਗਏ ਸੀਗੇ।
ਕਿਹੜੀ ਜਗ੍ਹਾ ਰਹਿੰਦੇ ਸੀਗੇ?
ਬਰੈਂਪਟਨ ਰਹਿੰਦੇ ਸੀਗੇ।
ਤੇ ਸ਼ਾਦੀ ਹੋਈ ਵੀ ਆ ਜੀ?
ਹਾਂਜੀ, ਮੈਰਿਜ ਹੋਈ ਵੀ ਸੀਗੀ ਅਤੇ ਇੱਕ ਉਹਨਾਂ ਦੀ ਬੇਟੀ ਹੈ ਜੀ 3 ਸਾਲ ਦੀ।
ਵਾਈਫ ਵੀ ਨਾਲ ਸੀਗੀ ਉੱਥੇ?
ਹਾਂਜੀ, ਵਾਈਫ ਨਾਲ ਹੀ ਸੀਗੇ ਉੱਥੇ।
ਕੀ ਕੰਮ ਕੀ ਕਰਦੇ ਸੀ ਉੱਥੇ?
ਇਹ ਮਤਲਬ ਇਹਨਾਂ ਦਾ ਟਰੱਕ ਚਲਾਉਂਦੇ ਸੀ, ਆਪਦਾ ਟਰੱਕ ਵਗੈਰਾ ਪਾਇਆ ਹੋਇਆ ਸੀਗਾ, ਇੱਕ ਬਿਜ਼ਨਸ ਮਤਲਬ ਟਰੱਕ ਵਾਸ਼ ਵੈਕਿਊਮ ਵਗੈਰਾ ਕਰਨ ਦਾ ਉਹ ਵੀ ਚਲਾਇਆ ਹੋਇਆ ਸੀਗਾ।
ਤੇ ਹੁਣ ਬੋਡੀ ਉਹਨਾਂ ਦੀ ਇੱਧਰ ਲਿਆਉਣੀ?
ਹਾਂਜੀ, ਅਸੀਂ ਇੱਧਰ ਲਿਆਉਣਾ ਚਾਹੁੰਦੇ ਸੀ, ਮੰਗ ਕਰਦੇ ਵੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।